ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਸਵੇਰ ਤੋਂ ਜਦੋਂ ਤੋਂ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਸ੍ਰੀ Akal Takht ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਸਮੇਂ ਤੋਂ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਜਿੱਥੇ Akali Dal ਇਸ ਦੇ ਉੱਪਰ ਆਪਣੀ ਪ੍ਰਤੀਕਿਰਿਆ ਰੱਖਦਾ, ਤਾਂ ਉੱਥੇ ਹੀ ਇਸ ਬਾਬਤ ਸ਼ਿਕਾਇਤ ਦਰਜ ਕਰਵਾਉਣ ਵਾਲੇ ਅਕਾਲੀ ਸੁਧਾਰ ਲਹਿਰ ਦੇ ਜਿਹੜੇ ਨੇਤਾ ਨੇ, ਉਹਨਾਂ ਦੇ ਵੱਲੋਂ ਵੀ ਇਸ ਤੇ ਆਪਣਾ ਪ੍ਰਤੀਕਰਮ ਦਿੱਤਾ ਗਿਆ। ਜਿੱਥੇ ਚਰਨਜੀਤ ਬਰਾੜ ਵੱਲੋਂ ਇਸ ਤੇ ਗੱਲਬਾਤ ਕੀਤੀ ਗਈ, ਤਾਂ ਉੱਥੇ ਹੀ Bibi Jagir Kaur ਉਹਨਾਂ ਦਾ ਕਹਿਣਾ ਹੈ ਕਿ ਇਸ ਫੈਸਲੇ ਤੋਂ, Akal Takht ਸਾਹਿਬ ਦੇ ਫੈਸਲੇ ਤੋਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂਕਿ Akal Takht ਸਾਹਿਬ ਦੇ ਵੱਲੋਂ ਸਹੀ ਫੈਸਲਾ ਜਿਹੜਾ ਉਹ ਕੀਤਾ ਗਿਆ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ Akal Takht ਸਾਹਿਬ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਕੈਬਨਿਟ ਮੰਤਰੀ ਨੇ ਉਸ ਸਮੇਂ ਰਹਿ ਚੁੱਕੇ ਨੇ, ਉਹ ਵੀ ਆ ਕੇ ਆਪਣਾ ਸਪਸ਼ਟੀਕਰਨ ਦੇਣ। ਹਾਲਾਂਕਿ ਬੀਬੀ ਉਹਨਾਂ ਦਾ ਕਹਿਣਾ ਹੈ ਕਿ ਉਹ ਬਹੁਤੇ ਦਿਨ ਜਿਹੜਾ ਕੈਬਨਿਟ ਮੰਤਰੀ ਨਹੀਂ ਰਹੇ, ਮਹਿਜ਼ ਪੰਦਰਾਂ ਤੋਂ ਸੋਲਾਂ ਦਿਨ ਕੈਬਨਿਟ ਮੰਤਰੀ ਦੇ ਵਜੋਂ ਉਹਨਾਂ ਨੇ ਸੇਵਾਵਾਂ ਦਿੱਤੀਆਂ, ਜਿਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ। ਪਰ ਬਾਵਜੂਦ ਕਿ ਹੁਣ Akal Takht ਸਾਹਿਬ ਦੇ ਵੱਲੋਂ ਹੁਕਮ ਦਿੱਤਾ ਗਿਆ ਤਾਂ ਉਹ Akal Takht ਸਾਹਿਬ ਵਿਖੇ ਪੇਸ਼ ਹੋਣਗੇ, ਆਪਣਾ ਸਪਸ਼ਟੀਕਰਨ ਦੇਣਗੇ। ਤੇ ਬਾਕੀ ਹੋਰ ਅਕਾਲੀ ਸੁਧਾਰ ਲਹਿਰ ਦੇ ਵਿੱਚ ਜਿੰਨੇ ਲੀਡਰ ਨੇ, ਜਿਹੜੇ ਕਿ ਉਸ ਸਮੇਂ ਮੌਜੂਦਾ ਕੈਬਨਿਟ ਮੰਤਰੀ ਸਨ ਜਾਂ ਵੱਖ-ਵੱਖ ਅਹੁਦਿਆਂ ਤੇ ਸਨ, ਉਹ ਵੀ ਆਪਣਾ ਸਪਸ਼ਟੀਕਰਨ ਦੇਣ ਦੇ ਲਈ Akal Takht ਸਾਹਿਬ ਤੇ ਜ਼ਰੂਰ ਜਾਣਗੇ। ਸੋ ਇਸ ਸਮੇਂ ਖਾਸ ਗੱਲਬਾਤ ਹੈ ਜਿਹੜੀ ਉਹ Bibi Jagir Kaur ਉਹਨਾਂ ਦੇ ਨਾਲ ਕਰਦੇ ਹਾਂ, ਉਹਨਾਂ ਨਾਲ ਜਾਣਕਾਰੀ ਹਾਸਲ ਕਰਦੇ ਹਾਂ ਕਿ ਇਸ ਫੈਸਲੇ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੈ ਜਿਹੜਾ ਉਹ ਹੋ ਰਿਹਾ ਹੈ।
ਸੋ ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ D five channel ਦੇ ਨਾਲ ਜੁੜਨ ਵਾਸਤੇ।
ਮਿਹਰਬਾਨੀ ਜੀ।
ਬੀਬੀ ਜੀ, ਅੱਜ ਸ੍ਰੀ Akal Takht ਸਾਹਿਬ ਦਾ ਫੈਸਲਾ ਆ ਗਿਆ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਜੀ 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 ਦੇਖੋ, ਸ੍ਰੀ Akal Takht ਸਾਹਿਬ ਸਾਰੇ ਸਿੱਖਾਂ ਦੀ ਸਰਵਉੱਚ ਅਦਾਲਤ ਹੈ।
ਜੀ।
ਕੋਈ ਵੀ ਪੰਥ ਵਿੱਚ ਦਫੇੜ ਪੈਂਦਾ ਜਾਂ ਕੋਈ ਮਰਿਆਦਾ ਦਾ ਘਾਣ ਹੁੰਦਾ ਹੈ ਜਾਂ ਕੋਈ ਗੁਰਮਤਿ ਦਾ ਨੁਕਸਾਨ ਹੁੰਦਾ ਹੈ ਜਾਂ ਕਿਸੇ ਕਿਸਮ ਦੀ ਸ੍ਰੀ ਅਕਾਲ ਤਖਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਹੁੰਦਾ ਹੈ, ਉਹ ਸਾਰੇ ਮਸਲੇ ਜਿਹੜੇ ਹੈ ਸ੍ਰੀ Akal Takht ਸਾਹਿਬ ਤੇ ਜਾਂਦੇ ਹੈ।
ਜੀ। ਜੀ। ਜੀ।
ਔਰ ਉੱਥੇ ਜਾ ਕੇ ਫਿਰ ਜਦੋਂ ਜਿਹੜਾ ਵੀ ਦੋਸ਼ੀ ਪਾਇਆ ਜਾਵੇ, ਉਹਨੂੰ ਤਨਖਾਹੀਆ ਦਾ ਨਾਮ ਦਿੱਤਾ ਜਾਂਦਾ।
ਜੀ।
ਸੋ ਮੈਂ ਸਮਝਦੀ ਹਾਂ ਕਿ ਸਾਰੀ ਸੰਗਤ ਦੇ ਮਨ ਵਿੱਚ ਰੋਸ ਸੀਗਾ, ਉਹ ਸਾਰੇ ਉੱਥੇ ਦਰਖਾਸਤਾਂ ਦਿੱਤੀਆਂ ਤੇ ਅੱਜ ਤਨਖਾਹੀਆ ਕਰਾਰ ਦਿੱਤਾ ਤੇ ਦੋਸ਼ੀ ਉਹਨਾਂ ਨੂੰ ਨਾਮਜ਼ਦ ਕਰ ਦਿੱਤਾ।
ਜੀ।
ਮੈਂ ਅਸੀਂ ਤੇ ਸਮਝਦੇ ਹਾਂ ਕਿ ਸ੍ਰੀ Akal Takht ਸਾਹਿਬ ਦਾ ਕੋਈ ਵੀ ਫੈਸਲਾ ਉਹਨੂੰ ਸਰਬੋੱਚ ਸਮਝਦੇ ਹੋਏ ਸਾਨੂੰ ਸਾਰੇ ਪ੍ਰਵਾਨ ਕਰਨਾ ਪਏਗਾ।
ਜੀ। ਜੀ ਬੀਬੀ ਜੀ, ਇੱਕ ਇਹ ਵੀ ਹੁਕਮ ਸ੍ਰੀ Akal Takht ਸਾਹਿਬ ਦੇ ਜਥੇਦਾਰ ਵੱਲੋਂ ਲਗਾਇਆ ਗਿਆ ਹੈ ਕਿ ਜਿਹੜੇ ਉਸ ਵੇਲੇ ਦੇ ਕੈਬਨਿਟ ਮੰਤਰੀ ਸੀਗੇ, ਉਹਨਾਂ ਨੂੰ ਵੀ ਸਪਸ਼ਟੀਕਰਨ ਇਹਨਾਂ ਮਾਮਲਿਆਂ ਤੇ ਦੇਣਾ ਪੈਣਾ ਪੰਦਰਾਂ ਦਿਨਾਂ ਦੇ ਅੰਦਰ ਅੰਦਰ।
ਬਹੁਤ ਅੱਛਾ ਜੀ, ਕਿਉਂਕਿ ਅਸੀਂ ਵੀ ਉੱਥੇ ਲਿਖ ਕੇ ਦੇ ਕੇ ਆਏ ਸੀ ਵੀ ਜਿਹੜੇ ਉਸ ਵੇਲੇ ਪਾਰਟੀ ਵਿੱਚ ਸੀ, ਐਮ ਐਲ ਏ ਸੀ ਜਾਂ ਮੰਤਰੀ ਸੀ ਜਾਂ ਕੋਈ ਵਰਕਰ ਸੀ, ਉਹਨਾਂ ਦਾ ਵੀ ਜਿੰਨਾ ਕਿਸੇ ਦਾ ਦੋਸ਼ ਹੋਵੇ ਤੇ ਉਹਨਾਂ ਨੂੰ ਵੀ ਬੁਲਾ ਕੇ ਸੇਵਾ ਲਾਈ ਜਾਵੇ ਜਾਂ ਸਜ਼ਾ ਲਾਈ ਜਾਵੇ, ਪ੍ਰਵਾਨ ਕੀਤੀ ਜਾਏਗੀ, ਕਿਉਂਕਿ ਉਹਨਾਂ ਦੇ ਸਾਰਿਆਂ ਦੇ ਮਨਾਂ ਦੇ ਉੱਤੇ ਬੋਝ ਹੈ।
ਜੀ। ਜੀ। ਜੀ।
ਇਸ ਕਰਕੇ ਕੈਬਨਿਟ ਨੂੰ ਬੁਲਾਇਆ ਗਿਆ ਤੇ ਮੈਂ ਆਪਣੇ ਬਾਰੇ ਵੀ ਦੱਸਣਾ ਚਾਹੁੰਦੀ ਹਾਂ ਕਿ ਬਾਰਾਂ ਵਿੱਚ ਮੈਂ ਵੀ ਵਜ਼ੀਰ ਬਣੀ ਸੀ, ਪਰ ਮੈਂ ਬਣੀ ਸੀ ਸਿਰਫ ਸੋਲਾਂ ਦਿਨ ਵਾਸਤੇ।
ਜੀ। ਜੀ।
ਚੌਦਾਂ ਨੂੰ ਮੈਂ ਚੌਦਾਂ ਮਾਰਚ ਨੂੰ ਸਹੁੰ ਚੁੱਕੀ ਸੀ ਤੇ ਤੀਹ ਮਾਰਚ ਨੂੰ ਅਸਤੀਫਾ ਦੇ ਦਿੱਤਾ ਸੀ।
ਹੂੰ।
ਤੇ ਇਹ ਸਾਰੀਆਂ ਘਟਨਾਵਾਂ ਬਾਅਦ ਵਿੱਚ ਵਾਪਰਦੀਆਂ, ਉਸ ਘਟਨਾਵਾਂ ਵੇਲੇ ਮੈਂ ਮੰਤਰੀ ਨਹੀਂ ਸੀ, ਫਿਰ ਵੀ ਮੈਂ ਆਪਣਾ ਫਰਜ਼ ਸਮਝਦੇ ਹੋਇਆਂ, ਸ਼੍ਰੀ Akal Takht ਸਾਹਿਬ ਦਾ ਹੁਕਮ ਮੰਨਦਿਆਂ ਹੋਇਆਂ ਮੈਂ ਆਪਣਾ ਸਪਸ਼ਟੀਕਰਨ ਲਿਖ ਕੇ ਦੇ ਕੇ ਜਾਵਾਂਗਾ।
ਜੀ। ਜੀ। ਜੀ ਬੀਬੀ ਜੀ, ਉਸ ਵੇਲੇ ਬਹੁਤ ਸਾਰੇ ਅਜਿਹੇ ਐਮ ਐਲ ਏ ਸੀਗੇ ਜਾਂ ਫਿਰ ਕੈਬਨਿਟ ਮਿਨਿਸਟਰੀਆਂ ਦੇ ਵਿੱਚ ਸੀਗੇ ਜੋ ਹੁਣ ਸੁਧਾਰ ਲਹਿਰ ਦਾ ਹਿੱਸਾ ਨੇ, ਸੋ ਉਹ ਵੀ ਜਾ ਕੇ ਆਪਣਾ ਸਪਸ਼ਟੀਕਰਨ ਅਜਿਹੇ ਤਰੀਕੇ ਨਾਲ ਹੀ ਦੇਣਗੇ?
ਉਹਨਾਂ ਨੇ ਤੇ ਪਹਿਲਾਂ ਲਿਖ ਕੇ ਦਿੱਤਾ ਕਿ ਸਾਡਾ ਵੀ ਜਿਹਨਾਂ ਜਿਹਨਾਂ ਦਾ ਦੋਸ਼ ਹੈ ਉਹਨਾਂ ਨੂੰ ਵਿੱਚ ਜ਼ਰੂਰ ਸੇਵਾ ਲਈ ਜਾਵੇ।
ਜੀ ਜੀ ਬੀਬੀ ਜੀ, ਬਹੁਤ
ਖਿਮਾ ਜਾਚਣ ਲਈ ਤੇ ਉਹੀ ਗਏ ਉੱਥੇ ਸਾਰੇ ਸੁਧਾਰ ਲਹਿਰ ਵਾਲੇ ਲੀਡਰ।
ਜੀ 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 ਬੀਬੀ ਜੀ, ਬਹੁਤ ਸ਼ੁਕਰੀਆ ਜੀ।
ਠੀਕ ਮਿਹਰਬਾਨੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।